ਹਾਂਜੀ, ਅੱਜ ਕਿਸ ਮਸਲੇ 'ਚ ਆਏ ਸੀ ਸੋਧੀ ਸਾਹਿਬ?
ਜੈ ਭੀਮ, ਜੈ ਭਾਰਤ। ਅੱਜ ਸਾਰਾ ਦਲਿਤ ਸਮਾਜ, ਵੱਖ-ਵੱਖ ਜਥੇਬੰਦੀਆਂ ਐਸਐਸਪੀ ਦਿਹਾਤੀ ਜਲੰਧਰ ਵਿਖੇ ਪਹੁੰਚੀਆਂ ਹਨ, ਕਿਉਂਕਿ ਇਹਨਾਂ ਦੇ ਅੰਦਰ ਬੜਾ ਰੋਸ਼ ਹੈ। ਪਿਛਲੇ ਦਿਨੀਂ ਮਹਿਤਪੁਰ ਹਲਕੇ ਦੇ ਥਾਣੇ ਦੇ ਅੰਦਰ ਕੁਝ ਨਾਬਾਲਗ ਬੱਚੇ ਵੀ ਫੜੇ ਸੀਗੇ, ਜਿਨ੍ਹਾਂ ਤੇ ਪਰਚਾ ਪਾਇਆ। ਪਰਚਾ ਪਾਉਣ ਤੋਂ ਬਾਅਦ ਥਾਣੇ ਦਾ ਐਸਐਚਓ ਤੇ ਪੂਰਾ ਸਟਾਫ ਮੌਜੂਦਾ ਉੱਥੇ ਬੱਚੇ ਦੇ ਨਾਲ ਗਲਤ ਹਰਕਤਾਂ ਕਰਕੇ, ਗਲਤ ਅਸ਼ਲੀਲ ਹਰਕਤਾਂ ਕਰਕੇ ਉਹਨਾਂ ਨੂੰ ਬਿਨਾਂ ਕੱਪੜਿਆਂ ਤੋਂ ਉੱਥੇ ਨਚਾਇਆ ਗਿਆ ਤੇ ਹੋਰ ਵੀ ਉੱਥੇ ਅਸ਼ਲੀਲ ਹਰਕਤਾਂ ਕਰਕੇ ਤੇ ਆਪਣਾ ਐਂਟਰਟੇਨਮੈਂਟ ਕਰਦੇ ਰਹੇ, ਜਿਸ ਨੂੰ ਨਗਰ ਵਾਸੀਆਂ ਨੇ ਬੜਾ ਮੰਦਭਾਗਾ ਕਿਹਾ, ਉੱਥੇ ਧਰਨਾ ਦਿੱਤਾ। ਐਸਐਸਪੀ ਦੇ ਅੱਜ ਪੇਸ਼ ਹੋਏ ਆ ਦਿਹਾਤੀ ਸਾਹਿਬ ਉਹਨਾਂ ਦੇ ਵਿਰਕ ਸਾਹਿਬ ਕੋਲ। ਉਹਨਾਂ ਨੇ ਆਸ਼ਵਾਸਨ ਦਿੱਤਾ, ਡਿਪਾਰਟਮੈਂਟ ਦੀ ਇਨਕੁਆਇਰੀ ਖੋਲ੍ਹੀ ਆ, ਐਸਐਚਓ ਉੱਥੇ ਦਾ ਸਸਪੈਂਡ ਕਰ ਦਿੱਤਾ ਵਾ। ਪਰ ਅਸੀਂ ਇੱਥੇ ਹੀ ਬਸ ਨਹੀਂ ਕਰਨਾ ਚਾਹੁੰਦੇ। ਅਸੀਂ ਚਾਹੁੰਦੇ ਕਿ ਉਹ ਥਾਣੇ ਦੇ ਜਿਹੜੇ ਮੈਂਬਰਾਂ ਨੇ ਇਹ ਹਰਕਤ ਕੀਤੀ ਆ, ਉਹਨਾਂ ਤੇ ਐਸਸੀ ਐਕਟ ਲੱਗਣਾ ਚਾਹੀਦਾ, ਉੱਥੇ ਐਫਆਈਆਰ ਲਾਂਚ ਹੋਣੀ ਚਾਹੀਦੀ ਆ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀ ਵਧੀਕੀ ਕਿਸੇ ਹੋਰ ਦੇ ਨਾਲ ਨਾ ਹੋ ਸਕੇ। ਐਸਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਔਰ ਮਤਲਬ ਐਪਲੀਕੇਸ਼ਨ ਅਸੈਪਟ ਕਰ ਲਈ ਆ। ਬਹੁਤ ਜਲਦ ਇਹਦੇ ਨਤੀਜੇ ਸਮਾਜ ਦੇ ਸਾਹਮਣੇ ਹੋਣਗੇ। ਜੈ ਭੀਮ,
ਜੈ ਭਾਰਤ।
ਸਾਰੇ ਸਾਥੀਆਂ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਜਲੰਧਰ ਦਿਹਾਤੀ ਦੇ ਅਧੀਨ ਆਉਂਦੇ ਥਾਣਾ ਮਹਿਤਪੁਰ ਦੇ ਵਿੱਚ ਜਿਹੜੀ ਇੱਕ ਘਟਨਾ ਜਿਹੜੀ ਆ 2-3 ਦਿਨ ਤੋਂ ਬੜੀ ਜਿਹੜੀ ਆ ਪੂਰੇ ਜਲੰਧਰ ਦੇ ਵਿੱਚ ਜਿਹੜੇ ਸਾਰੇ ਪਾਸੇ ਜਿਹੜੀ ਇੱਕ ਫੈਲੀ ਆ, ਕਿਉਂਕਿ ਇਸ ਖਬਰ ਦੇ ਵਿੱਚ ਜਦੋਂ ਸਾਰਿਆਂ ਨੇ ਦੇਖਿਆ, ਜਿੰਨੀਆਂ ਸਮੂਹਿਕ ਜਥੇਬੰਦੀਆਂ ਆਪਣੇ ਰਹਿਬਰਾਂ ਦੇ ਨਾਂ ਤੇ ਬਣੀਆਂ ਹਨ, ਸਮੁੱਚੇ ਸਮਾਜ ਨੇ ਇਸ ਦਾ ਜਿਹੜਾ ਚਿੰਤਾ ਜਿਹੜੀ ਆ ਉਹ ਦਰਸਾਈ ਆ, ਕਿਉਂਕਿ ਸਾਡਾ ਵੀਰ ਅਸ਼ਵਨੀ ਮਹਿਤਪੁਰ, ਜਿਸ ਨੇ ਜਦੋਂ ਇਹ ਚੀਜ਼ ਦੇਖੀ ਆ ਤੇ ਉਸੇ ਵੇਲੇ ਜਿਹੜਾ ਉਸ ਥਾਣੇ ਦਾ ਘਿਰਾਓ ਕਰਕੇ ਜਿਹੜਾ ਉੱਥੇ ਦਾ ਐਸਐਚਓ ਲਖਵੀਰ ਸਿੰਘ ਅਤੇ ਏਐਸਆਈ ਧਰਮਿੰਦਰ, ਉਹਨੂੰ ਤੁਰੰਤ ਜਿਹੜਾ ਸਸਪੈਂਡ ਕਰਾਇਆ, ਐਸਐਸਪੀ ਸਾਹਿਬ ਦੇ ਧਿਆਨ ਵਿੱਚ ਲਿਆਂਦਾ। ਪਰ ਜਿਹੜੀ ਘਟਨਾ ਆ ਉਹ ਇੱਕ ਮੀਡੀਆ ਸਾਹਮਣੇ ਵੀ ਨਾ ਦੱਸਣਯੋਗ ਘਟਨਾ, ਜਿਹੜੀਆਂ ਸਾਡੇ ਸਮਾਜ ਦੇ ਛੋਟੇ ਬੱਚੇ ਜਿਹੜੇ ਐਸਸੀ ਸਮਾਜ ਨਾਲ ਸੰਬੰਧਿਤ, ਜਿਸ ਵਿੱਚ ਇੱਕ 16 ਸਾਲ ਦਾ ਵੀ ਮੁੰਡਾ ਸੀਗਾ ਅਤੇ ਜਿਹੜੇ ਹੋਰ ਬੱਚੇ ਸੀਗੇ, ਉਹਨਾਂ ਨੂੰ ਜਿਹੜੀ ਛੋਟੀ ਜਿਹੀ ਇੱਕ ਗਲਤੀ ਕਰਕੇ, ਚਾਹੇ ਜੇ ਗਲਤੀ ਕਰ ਵੀ ਲਈ ਸੀ ਤੇ ਪੁਲਿਸ ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਇਹ ਗਰੀਬ ਜਿਹੜੇ ਬੇਸਹਾਰੇ ਜਿਹੜੇ ਲੋਕ ਹੁੰਦੇ ਆ, ਉਹਨਾਂ ਨੂੰ ਸਮਝਾਉਣਾ, ਉਹਨਾਂ ਨੂੰ ਚੰਗੇ ਰਾਹੇ ਪਾਉਣਾ। ਪਰ ਇਹੋ ਜਿਹੇ ਅਫਸਰ ਜਿਹੜੇ ਆ ਜਲੰਧਰ ਵਿੱਚ ਲੱਗੇ ਆ, ਜਿਨ੍ਹਾਂ ਨੇ ਪੂਰੇ ਸਮੁੱਚੇ ਸਮਾਜ ਦੀ ਜਿਹੜੀ ਧੌਣ ਆ ਅਤੇ ਜਿਹੜੀ ਨਿਗਾਹ ਆ ਉਹ ਥੱਲੇ ਡਿੱਗੀ ਆ। ਸੋ ਪੁਲਿਸ ਪ੍ਰਸ਼ਾਸਨ ਤੋਂ ਇਹੋ ਜਿਹੀ ਆਸ ਜਿਹੜੀ ਆ ਸਾਨੂੰ ਸਾਰੇ ਲੋਕਾਂ ਨੂੰ ਜਿਹੜੀ ਆਸ ਜਿਹੜੀ ਨਹੀਂ ਲੱਗਦੀ ਸੀ ਵੀ ਇਹੋ ਜਿਹੀ ਘਟਨਾ ਜਿਹੜੀ ਆ ਐਸਐਚਓ ਦੀ ਮੌਜੂਦਗੀ ਵਿੱਚ ਹੋ ਸਕਦੀ ਹੈ।
ਕਿਉਂਕਿ ਬੱਚਿਆਂ ਦੇ ਨਾਲ ਜਿਹੜਾ ਇੰਨੇ ਗੰਦੇ ਕੰਮ ਜਿਹੜੇ ਆ, ਇਹਨਾਂ ਨੇ ਆਪਸ ਵਿੱਚ ਉਹਨਾਂ ਨੂੰ ਸਾਰੇ ਕੱਪੜੇ ਲੁਹਾ ਕੇ ਅਰਧ ਨੰਗਾ ਕਰਕੇ ਜਿਹੜਾ ਆ ਉਹਨਾਂ ਨੂੰ ਇੱਕ ਦੂਜੇ ਨੂੰ ਬੱਚਿਆਂ ਨੂੰ ਆਪਸ ਵਿੱਚ ਜਿਹੜਾ ਆ ਉਹਨੂੰ ਜਿਹੜਾ ਲਿੰਗ ਕੀਤਾ ਅਤੇ ਉਹਨਾਂ ਨਾਲ ਗਲਤ ਕੰਮ ਜਿਹੜੀਆਂ ਹਰਕਤਾਂ ਕਰਕੇ ਐਸਐਚਓ ਨੇ ਫਿਰ ਉਹਨਾਂ ਨੂੰ ਉੱਥੇ ਡਾਂਸ ਕਰਾਇਆ ਥਾਣੇ ਦੇ ਵਿੱਚ। ਇਹੋ ਜਿਹੀ ਘਟਨਾ ਜਿਹੜੀ ਜਦੋਂ ਵਾਪਰੀ ਆ ਤੇ ਇੱਕ ਬੱਚੇ ਦੇ ਉੱਪਰ ਤਾਂ ਇਹਨਾਂ ਨੇ ਜਦੋਂ ਇੱਕ ਬੋਤਲ ਸ਼ਰਾਬ ਦੀ ਸੀਗੀ ਤੇ ਉਹਦੇ ਵਿੱਚ 9 ਬੋਤਲਾਂ ਜਿਹੜੀਆਂ ਸ਼ਰਾਬ ਦੀਆਂ ਪਾ ਕੇ ਤੇ 3.5 ਲੱਖ ਰੁਪਏ ਵੀ ਕਹਿੰਦੇ ਉਹਨਾਂ ਕੋਲ ਲੈ ਕੇ ਉਸ ਨੂੰ ਜਿਹੜਾ ਥਾਣੇ ਵਿੱਚੋਂ ਛੱਡਿਆ ਗਿਆ। ਪਰ ਐਸਐਸਪੀ ਸਾਹਿਬ ਨੂੰ ਜਲੰਧਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਲੋਕਾਂ ਨੂੰ ਸਸਪੈਂਡ ਦਾ ਕੋਈ ਫਾਇਦਾ ਨਹੀਂ, ਇਹਨੂੰ ਤੁਰੰਤ ਜਿਹੜਾ ਆ 24 ਘੰਟਿਆਂ ਵਿੱਚ ਜਿਹੜਾ ਇਹਨੂੰ ਡਿਸਮਿਸ ਕਰਕੇ ਇਹਦੀ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹਣੀ ਚਾਹੀਦੀ ਹੈ ਅਤੇ ਜਿਹੜਾ ਇਸ ਦੇ ਉੱਪਰ ਬਣਦਾ ਮੁਕੱਦਮਾ ਜਿਹੜਾ ਐਸਸੀ ਐਕਟ ਦਾ, ਉਹ ਅਸੀਂ ਜਿਹੜੇ ਸਾਡੇ ਨਵੇਂ ਲੱਗੇ ਜਿਹੜੇ ਚੇਅਰਮੈਨ ਹੈ ਐਸਸੀ ਕਮਿਸ਼ਨ ਦੇ ਗੜੀ ਸਾਹਿਬ ਜੀ, ਉਹਨਾਂ ਨੂੰ ਵੀ ਅਸੀਂ ਜਿਹੜਾ ਤੁਰੰਤ ਉਹਨਾਂ ਦੇ ਧਿਆਨ ਵਿੱਚ ਲਿਆਵਾਂਗੇ ਵੀ ਇਹੋ ਜਿਹੇ ਜਿਹੜੇ ਇਨਸਾਨ ਹੈ ਐਸਐਚਓ, ਜਿਹੜੇ ਏਐਸਆਈ ਧਰਮਿੰਦਰ, ਇਹਨਾਂ ਦੇ ਉੱਪਰ ਬਣਦਾ ਜਿਹੜਾ ਐਸਸੀ ਐਕਟ ਦਾ ਪਰਚਾ ਜਿਹੜਾ ਉਹ ਦਰਜ ਕੀਤਾ ਜਾਵੇ ਅਤੇ ਇਹਨੂੰ ਤੁਰੰਤ 24 ਘੰਟੇ ਦੇ ਵਿੱਚ ਡਿਸਮਿਸ ਜਿਹੜਾ ਆ ਉਹ ਕੀਤਾ ਜਾਵੇ। ਜੇਕਰ 24 ਘੰਟੇ 'ਚ ਇਹਨੂੰ ਡਿਸਮਿਸ ਨਹੀਂ ਕੀਤਾ ਜਾਂਦਾ ਤੇ ਸਾਰੀਆਂ ਜਥੇਬੰਦੀਆਂ ਸਮੁੱਚੇ ਸਮਾਜ ਨੂੰ ਇਕੱਠਾ ਕਰਕੇ ਜਿਹੜਾ ਆ ਵੱਡੇ ਪੱਧਰ ਦੇ ਉੱਪਰ ਜਿਹੜਾ ਜਲੰਧਰ ਦੇ ਵਿੱਚ ਵੱਡਾ ਸੰਘਰਸ਼ ਕਰਾਂਗੇ, ਜਿਸ ਦਾ ਜ਼ਿੰਮੇਵਾਰ ਜਿਹੜਾ ਪੰਜਾਬ ਪੁਲਿਸ ਹੋਊਗਾ। ਸੋ ਅਸੀਂ ਬੇਨਤੀ ਕਰਦੇ ਹਾਂ ਐਸਐਸਪੀ ਸਾਹਿਬ ਨੂੰ, ਕਿਉਂਕਿ ਉਹਨਾਂ ਨੇ ਕਦੀ ਵੀ ਕਿਸੇ ਵੀ ਜਥੇਬੰਦੀ ਦਾ, ਸਮੁੱਚੇ ਸਮਾਜ ਦੀ ਆਵਾਜ਼ ਜਿਹੜੀ ਆ ਬੁਲੰਦ ਵੀ ਕੀਤੀ ਹੈ ਤੇ ਸਾਰਿਆਂ ਦੀ ਗੱਲ ਵੀ ਸੋਚੀ ਆ, ਸਮਝੀ ਆ, ਅਤੇ ਮੈਂ ਉਹਨਾਂ ਨੂੰ ਬੇਨਤੀ ਇਹੀ ਕਰਦਾ ਵੀ ਇਹਨੂੰ ਤੁਰੰਤ ਜਿਹੜਾ ਆ ਇਹਨੂੰ ਡਿਸਮਿਸ ਕੀਤਾ ਜਾਵੇ ਤਾਂ ਜੋ ਸਾਰੇ ਲੋਕਾਂ ਦੀ ਜਿਹੜੀਆਂ ਮਨਾਂ ਨੂੰ ਸ਼ਾਂਤੀ ਜਿਹੜੀ ਪਹੁੰਚ ਸਕੇ। ਉਸ ਪਰਿਵਾਰ ਦੇ ਬੱਚਿਆਂ ਨਾਲ ਜੋ ਇਸ ਇੰਨੀ ਛੋਟੀ ਉਮਰ ਦੇ ਵਿੱਚ ਇਹ ਘਟਨਾ ਵਾਪਰੀ ਆ, ਜਦੋਂ ਉਹ ਵੱਡੇ ਹੋ ਜਾਣਗੇ ਤਾਂ ਕੀ ਉਹਨਾਂ ਤੇ ਬੀਤੂਗੀ, ਉਹਨਾਂ ਦੇ ਪਰਿਵਾਰ ਤੇ ਕੀ ਬੀਤਦੀ ਹੋਊਗੀ। ਇਹੋ ਜਿਹੀ ਘਟਨਾ ਜਿਹੜੀ ਉਹਨਾਂ ਦੇ ਬੱਚੇ ਜਿਹੜੇ ਆਲੇ ਦੁਆਲੇ ਪਿੰਡ ਦੇ ਲੋਕ ਆ, ਉਹਨੂੰ ਕਿਹੋ ਜਿਹੇ ਟੀਕਾ ਟਿੱਪਣੀ ਕਰਦੇ ਹੋਣਗੇ। ਸੋ ਇਹ ਚੀਜ਼ਾਂ ਨੂੰ ਆਪਾਂ ਮੱਦੇਨਜ਼ਰ ਰੱਖਦੇ ਹੋਏ ਤੁਰੰਤ ਜਿਹੜੀ ਆ ਇਹਨਾਂ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।